ਦੇਸ਼ ਭਾਜਪਾ ਨੇ ਭਲੇ ਹੀ ਆਪਣੇ ਸਹਿਯੋਗੀਆਂ ਨਾਲ ਸਰਕਾਰ ਬਣਾਉਣ ਦਾ ਜੁਗਾੜ ਕਰ ਲਿਆ, ਪਰ ਜਾਣਕਾਰਾਂ ਦੀ ਮੰਨੀਏ ਤਾਂ ਸਰਕਾਰ ਦਾ 5 ਸਾਲ ਦਾ ਸਫ਼ਰ ਇੰਨਾ ਆਸਾਨ ਨਹੀਂ ਹੈ। ਇਸ ਸਫ਼ਰ ਦੌਰਾਨ NDA ਸਰਕਾਰ ਦੇ ਸਾਹਮਣੇ ਆਪਣੇ ਸਹਿਯੋਗੀਆਂ ਦਾ ਸਾਥ ਲੈ ਕੇ ਚੱਲਣ 'ਚ ਕਈ ਚੁਣੌਤੀਆਂ ਨੇ। ਸਿਆਸੀ ਪੰਡਤਾਂ ਦਾ ਕਹਿਣਾ ਹੈ ਕਿ ਜਨਤਾ ਦਲ ਯੂਨਾਈਟਿਡ ਪ੍ਰਮੁੱਖ ਨਿਤੀਸ਼ ਕੁਮਾਰ ਅਤੇ ਤੇਲਗੂ ਦੇਸ਼ਮ ਪਾਰਟੀ ਟੀਡੀਪੀ ਪ੍ਰਮੁੱਖ ਚੰਦਰਬਾਬੂ ਨਾਇਡੂ ਦੋਵੇਂ ਹੀ ਭਾਈਵਾਲ ਭਾਜਪਾ ਦੇ ਤਰਜੀਹੀ ਮੁੱਦਿਆਂ ਤੇ ਕਦੀ ਇਕਜੁੱਟ ਨਹੀਂ ਰਹੇ। ਇਹ ਗੱਲ ਵੀ ਕਿਸੇ ਤੋਂ ਲੁਕੀ ਨਹੀਂ ਰਹੀ ਹੈ ਕਿ ਨਿਤੀਸ਼ ਅਤੇ ਨਾਇਡੂ ਦੋਵੇਂ ਹੀ ਆਗੂ ਕੀਮਤ ਵਸੂਲਣ 'ਚ ਮਾਹਿਰ ਰਹੇ ਨੇ। ਹੁਣ ਬਜਟ ਤੋਂ ਲੈ ਕੇ ਸੂਬੇ ਤੱਕ ਲਈ ਉਹ ਮੋਦੀ ਸਰਕਾਰ ਤੋਂ ਕੁਝ ਹੋਰ ਜ਼ਿਆਦਾ ਦੀ ਉਮੀਦ ਕਰਨਗੇ। ਇੱਥੇ ਇੱਕ ਅਹਿਮ ਗੱਲ ਇਹ ਵੀ ਹੈ ਕਿ ਨਿਤੀਸ਼ ਅਤੇ ਨਾਇਡੂ ਆਪਣੇ ਆਪਣੇ ਸੂਬਿਆਂ ਲਈ ਖਾਸ ਦਰਜੇ ਦੀ ਮੰਗ ਕਰਦੇ ਰਹੇ ਨੇ। ਭਾਜਪਾ ਦੇ ਸਹਿਯੋਗੀ ਪਾਰਟੀਆਂ ਦੀ ਵਿਚਾਰਧਾਰਾ ਭਾਜਪਾ ਤੋਂ ਵੱਖਰੀ ਹੈ। ਕਈ ਮੁੱਦਿਆਂ ਨੂੰ ਲੈ ਕੇ ਸਹਿਯੋਗੀ ਪਾਰਟੀ ਅਤੇ ਭਾਜਪਾ ਦੇ ਦਰਮਿਆਨ ਸੋਚ ਦਾ ਕਾਫੀ ਫਰਕ ਹੈ। ਇਹੀ ਵਜ੍ਹਾ ਹੈ ਕਿ ਕਾਮਨ ਸਿਵਲ ਕੋਡ UCC ਤੇ ਮੋਦੀ ਸਰਕਾਰ ਨੂੰ ਥੋੜਾ ਰੁਕਦੇ ਕਦਮ ਵਧਾਉਣ ਦੇ ਪੈ ਸਕਦੇ ਨੇ, ਕਿਉਂਕਿ ਚੰਦਰਬਾਬੂ ਨਾਇਡੂ ਕਹਿ ਚੁੱਕੇ ਨੇ ਕਿ ਉਹ ਅਜਿਹਾ ਕੋਈ ਫੈਸਲਾ ਨਹੀਂ ਕਰਨਗੇ ਜੋ ਮੁਸਲਿਮ ਹਿੱਤਾਂ ਦੇ ਖਿਲਾਫ ਹੋਣ। ਨਿਤੀਸ਼ ਕਹਿ ਚੁੱਕੇ ਨੇ ਕਿ ਬਿਹਾਰ 'ਚ UCC ਲਾਗੂ ਨਹੀਂ ਹੋਣ ਦੇਣਗੇ। ਭਾਜਪਾ ਦੀ ਤਿਆਰੀ 2029 ਤੋਂ ਪਹਿਲਾਂ ਇੱਕ ਦੇਸ਼ ਇੱਕ ਚੋਣ ਨੂੰ ਧਰਾਤਲ ਤੇ ਉਤਾਰਨ ਦੀ ਹੈ। ਹੁਣ ਇਸ ਮੁੱਦੇ ਤੇ ਸਹਿਮਤੀ ਲਈ ਬਹੁਤ ਪਾਪੜ ਵੇਲਣੇ ਪੈਣਗੇ। ਟੀਡੀਪੀ ਇਸ ਨੂੰ ਅਵਿਵਹਾਰਿਕ ਦੱਸ ਚੁੱਕੀ ਹੈ। 2018 ਚ ਲਾਅ ਕਮਿਸ਼ਨ ਦੇ ਸਾਹਮਣੇ ਵੀ ਵਿਰੋਧ ਕਰ ਚੁੱਕੀ ਹੈ। ਅਗਲੀਆਂ ਚੋਣਾਂ ਤੋਂ ਪਹਿਲਾਂ ਲੋਕ ਸਭਾ ਸੀਟਾਂ ਦੀ ਹੱਦਬੰਦੀ ਹੋਣੀ ਹੈ। ਕਰਨਾਟਕ, ਆਂਧਰਾ ਪ੍ਰਦੇਸ਼ ਆਦਿ ਸੂਬਿਆਂ 'ਚ ਸੀਟਾਂ ਘਟ ਸਕਦੀਆਂ ਨੇ। ਅਜਿਹੇ 'ਚ ਚੰਦਰਬਾਬੂ ਨਾਇਡੂ ਨੂੰ ਮਨਾਉਣ ਦੀ ਚੁਣੌਤੀ ਹੋਵੇਗੀ। ਮੋਦੀ ਸਰਕਾਰ ਦੇ ਦੂਜੇ ਕਾਰਜਕਾਲ 'ਚ ਪਾਸ ਹੋਈ ਮਹਿਲਾ ਰਾਖਵਾਂਕਰਨ ਬਿੱਲ ਨੂੰ ਤੀਜੇ ਕਾਰਜਕਾਲ 'ਚ ਲਾਗੂ ਕਰਨ ਦੀ ਤਿਆਰੀ ਕਰ ਰਹੀ ਹੈ, ਪਰ ਇਸ ਨੂੰ ਲਾਗੂ ਕਰਨ ਲਈ ਸਹਿਮਤੀ ਬਣਾਉਣੀ ਹੋਵੇਗੀ। ਆਉਣ ਵਾਲੇ ਦਿਨਾਂ 'ਚ ਮਹਾਰਾਸ਼ਟਰ, ਦਿੱਲੀ ਅਤੇ ਹਰਿਆਣਾ 'ਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਭਾਜਪਾ ਤੇ ਹੁਣ ਤਿੰਨ ਸੂਬਿਆਂ 'ਚ ਬਿਹਤਰ ਪ੍ਰਦਰਸ਼ਨ ਦਾ ਦਬਾਅ ਰਹੇਗਾ। ਦਿੱਲੀ ਨੂੰ ਛੱਡ ਬਾਕੀ ਦੋ ਸੂਬਿਆਂ 'ਚ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਪਾਰਟੀ ਲਈ ਟੈਨਸ਼ਨ ਵਧਾ ਦਿੱਤੀ ਹੈ। ਦਿੱਲੀ 'ਚ ਭਲੇ ਹੀ ਆਮ ਆਦਮੀ ਪਾਰਟੀ ਦਾ ਸਫਾਇਆ ਹੁੰਦਾ ਦਿਖ ਰਿਹਾ, ਪਰ ਇਹ ਵੀ ਸੱਚ ਹੈ ਕਿ ਵਿਧਾਨ ਸਭਾ ਚੋਣਾਂ 'ਚ ਉਸਨੇ ਹਮੇਸ਼ਾ ਜ਼ੋਰਦਾਰ ਵਾਪਸੀ ਕੀਤੀ ਹੈ। ਅਜਿਹੇ 'ਚ ਭਾਜਪਾ ਨੂੰ ਇਸ ਤੇ ਵੀ ਧਿਆਨ ਦੇਣਾ ਹੋਵੇਗਾ। ਦੱਸ ਦਈਏ ਕਿ ਭਾਜਪਾ ਦੀ ਅਗਵਾਈ ਵਾਲੇ ਗੱਠਜੋੜ NDA ਭਾਵ ਰਾਸ਼ਟਰੀ ਡੈਮੋਕ੍ਰੇਟਿਕ ਗੱਠਜੋੜ 'ਚ ਕੁੱਲ 41 ਪਾਰਟੀਆਂ ਸ਼ਾਮਿਲ ਨੇ। ਉੱਥੇ ਖੱਬੇ ਪੱਖੀ ਇੰਡੀਆ ਬਲਾਕ 'ਚ 37 ਪਾਰਟੀਆਂ ਸ਼ਾਮਿਲ ਨੇ। ਇਹਨਾਂ ਵਿੱਚ ਨੈਸ਼ਨਲ ਪਾਰਟੀਆਂ ਸਮੇਤ ਸੂਬਿਆਂ ਦੀਆਂ ਸਥਾਨਕ ਪਾਰਟੀਆਂ ਸ਼ਾਮਿਲ ਨੇ। ਇਸ ਲੋਕ ਸਭਾ ਚੋਣਾਂ 'ਚ ਸਾਰੀਆਂ ਛੋਟੀਆਂ ਵੱਡੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਚੋਣ ਲੜੀ ਹੈ। ਹਾਲਾਂਕਿ ਜੇਜੇਪੀ, ਅਕਾਲੀ ਦਲ ਵਰਗੀਆਂ ਕਈ ਪਾਰਟੀਆਂ ਅਜਿਹੀਆਂ ਵੀ ਨੇ ਜੋ ਕਿਸੇ ਵੀ ਗੱਠਜੋੜ ਦਾ ਹਿੱਸਾ ਨਹੀਂ ਹਨ। pm modi ਨੇ ਆਪਣੇ ਜੇਤੂ ਭਾਸ਼ਣ 'ਚ ਇਸ ਦਾ ਸੰਕੇਤ ਦਿੱਤਾ ਹੈ ਕਿ ਇਹਨਾਂ ਦੀ ਸਰਕਾਰ ਵੱਡੇ ਫੈਸਲੇ ਲਵੇਗੀ, ਪਰ ਇਹ 5 ਸਾਲ ਮੋਦੀ ਮੈਜਿਕ ਦੀ ਚਮਕ ਨੂੰ ਫਿਰ ਤੋਂ ਵਾਪਸ ਲਿਆਉਣ ਦੇ ਵੀ।